ਗੁਰੂ ਪਿਆਰਿਓ, ਅੱਜ ਤੁਹਾਡੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ। ਜਦੋਂ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਜੋਗੀਆਂ ਨੇ ਸਵਾਲ ਕੀਤਾ, ਪੁੱਛਿਆ ਕਿ ਧੰਨ ਗੁਰੂ ਨਾਨਕ ਜੀ, ਹੇ ਬਾਬਾ ਨਾਨਕ ਜੀ, ਤੁਸੀਂ ਆਖ ਰਹੇ ਹੋ ਕਿ ਮਨ ਜੀਤੈ ਜਗ ਜੀਤ, ਕਿ ਜਦੋਂ ਤੁਸੀਂ ਮਨ ਨੂੰ ਜਿੱਤ ਲਿਆ ਤਾਂ ਸਮਝ ਲਓ ਸਾਰਾ ਸੰਸਾਰ ਜਿੱਤਿਆ ਜਾਵੇਗਾ। ਸਾਨੂੰ ਇਹੀ ਨਹੀਂ ਸਮਝ ਲੱਗ ਰਹੀ ਕਿ ਮਨ ਨੂੰ ਕਿਵੇਂ ਜਿੱਤੀਏ, ਕਿਉਂਕਿ ਸਾਡਾ ਮਨ ਤਾਂ ਭਟਕਦਾ ਫਿਰਦਾ ਹੈ, ਸਾਡਾ ਮਨ ਇੱਕ ਜਗ੍ਹਾ ਤੇ ਸਥਿਰ ਨਹੀਂ ਹੈ, ਟਿਕਿਆ ਨਹੀਂ ਹੈ। ਤੇ ਇਹ ਦੱਸੋ ਗੁਰੂ ਪਾਤਸ਼ਾਹ ਜੀ, ਅਸੀਂ ਆਪਣੇ ਮਨ ਨੂੰ ਕਿਵੇਂ ਕਾਬੂ ਕਰੀਏ, ਕਿਵੇਂ ਟਿਕਾ ਦੇ ਵਿੱਚ ਲੈ ਕੇ ਆਈਏ ਤੇ ਕਿਵੇਂ ਇੱਕ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੋੜੀਏ। ਤੇ ਜੋਗੀ ਆਖਣ ਲੱਗੇ, ਸਾਨੂੰ ਇਹ ਪ੍ਰੈਕਟੀਕਲ ਤੌਰ ਤੇ ਸਮਝਾਓ। ਤੇ ਗੁਰੂ ਪਿਆਰਿਓ, ਫਿਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋਗੀਆਂ ਨੂੰ ਆਖਿਆ ਕਿ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਤੁਹਾਨੂੰ ਇੱਕ ਗੱਲ ਮੰਨਣੀ ਪਏਗੀ। ਜੋਗੀ ਕਹਿੰਦੇ, ਸੱਤ ਬਚਨ ਜੀ, ਤੁਹਾਡੀ ਗੱਲ ਜ਼ਰੂਰ ਮੰਨਾਂਗੇ। ਸੋ ਗੁਰੂ ਪਿਆਰਿਓ, ਕਿਵੇਂ ਗੁਰੂ ਨਾਨਕ ਮਹਾਰਾਜ ਜੀ ਉਹਨਾਂ ਜੋਗੀਆਂ ਨੂੰ ਪ੍ਰੈਕਟੀਕਲ ਤੌਰ ਤੇ ਸਮਝਾਉਂਦੇ ਨੇ ਕਿ ਅਸੀਂ ਆਪਣੇ ਮਨ ਨੂੰ ਕਾਬੂ ਕਿਵੇਂ ਰੱਖ ਸਕਦੇ ਹਾਂ, ਅਸੀਂ ਇੱਕ ਅਕਾਲ ਪੁਰਖ ਪਰਮੇਸ਼ਰ ਦਾ ਧਿਆਨ ਕਿਵੇਂ ਰੱਖ ਸਕਦੇ ਹਾਂ। ਸੋ ਗੁਰੂ ਪਿਆਰਿਓ, ਕਿਵੇਂ ਗੁਰੂ ਨਾਨਕ ਮਹਾਰਾਜ ਜੀ ਉਹਨਾਂ ਜੋਗੀਆਂ ਨੂੰ ਸਮਝਾਉਂਦੇ ਨੇ, ਲਓ ਆਓ ਆਪਾਂ ਵਿਚਾਰ ਆਰੰਭ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮੈਂ ਜੋ ਬੇਨਤੀ ਕਰਦਾ ਹੁੰਨਾ ਉਹ ਇਹ ਹੁੰਦੀ ਹੈ ਕਿ ਪਹਿਲਾਂ ਤਾਂ ਇਸ ਵੀਡੀਓ ਨੂੰ ਪੂਰੀ ਸੁਣਿਓ, ਫਿਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਨਾਲ ਹੀ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਆ ਕਰੋ ਤਾਂ ਜੋ ਉਹਨਾਂ ਨੂੰ ਆਪਣੇ ਸਤਿਗੁਰਾਂ, ਆਪਣੇ ਰਹਿਬਰਾਂ ਦਾ ਇਤਿਹਾਸ ਪਤਾ ਲੱਗ ਸਕੇ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਨੇ ਜੋਗੀਆਂ ਨੂੰ ਆਖਿਆ ਕਿ ਇਹ ਜਿਹੜਾ ਸਾਡਾ ਮਨ ਹੈ ਇਹ ਭਟਕਦਾ ਹੈ, ਦਸ਼ੇ ਦਿਸ਼ਾਵਾਂ ਵੱਲ ਭੱਜਦਾ ਹੈ, ਦੌੜਦਾ ਹੈ, ਇਹਨੂੰ ਅਸੀਂ ਕਾਬੂ ਵਿੱਚ ਕਰ ਸਕਦੇ ਹਾਂ ਔਰ ਅਕਾਲ ਪੁਰਖ ਦਾ ਅਸੀਂ ਧਿਆਨ ਕਰ ਸਕਦੇ ਹਾਂ, ਧਰ ਸਕਦੇ ਹਾਂ। ਤੇ ਜੋਗੀ ਆਖਦੇ ਨੇ ਪ੍ਰੈਕਟੀਕਲ ਤੌਰ ਤੇ ਸਮਝਾਓ। ਗੁਰੂ ਨਾਨਕ ਮਹਾਰਾਜ ਕਹਿੰਦੇ ਮੈਂ ਪ੍ਰੈਕਟੀਕਲ ਦੇ ਤੌਰ ਤੇ ਹੀ ਸਮਝਾਵਾਂਗਾ। ਤੁਸੀਂ ਇੰਜ ਕਰੋ, ਇੱਕ ਲੋਟਾ ਲੈ ਕੇ ਆਓ, ਇੱਕ ਕਟੋਰਾ ਲੈ ਕੇ ਆਓ। ਸੋ ਗੁਰੂ ਪਿਆਰਿਓ, ਉਸੇ ਸਮੇਂ ਜੋਗੀਆਂ ਨੇ ਆਪਣੇ ਕੋਲ ਜੋ ਇੱਕ ਖੱਪਰ ਸੀ ਉਹ ਦੇ ਦਿੱਤਾ, ਕਟੋਰਾ ਦੇ ਦਿੱਤਾ। ਗੁਰੂ ਨਾਨਕ ਮਹਾਰਾਜ ਜੀ ਨੇ ਆਖਿਆ ਕਿ ਤੁਹਾਡੇ ਵਿੱਚੋਂ ਇੱਕ ਜੋਗੀ ਇਹ ਖੱਪੜ ਨੂੰ ਫੜੋ। ਤੇ ਗੁਰੂ ਪਿਆਰਿਓ, ਉਸ ਸਮੇਂ ਇੱਕ ਜੋਗੀ ਨੇ ਉਹ ਖੱਪੜ ਨੂੰ, ਉਹ ਲੋਟੇ ਨੂੰ ਹੱਥ ਵਿੱਚ ਫੜ ਲਿਆ ਤੇ ਗੁਰੂ ਨਾਨਕ ਮਹਾਰਾਜ ਜੀ ਨੇ ਆਖਿਆ ਇਹਦੇ ਵਿੱਚ ਦੁੱਧ ਪਾਓ। ਤੇ ਉਸ ਲੋਟੇ ਨੂੰ, ਉਸ ਕਟੋਰੇ ਨੂੰ ਦੁੱਧ ਦੇ ਨਾਲ ਭਰ ਲਿਆ। ਤੇ ਗੁਰੂ ਨਾਨਕ ਮਹਾਰਾਜ ਆਖਣ ਲੱਗੇ, ਜੋਗੀਓ, ਤੁਹਾਡੇ ਵਿੱਚੋਂ ਇੱਕ ਜੋਗੀ ਇਹ ਪੂਰੇ ਸ਼ਹਿਰ ਦਾ ਇੱਕ ਚੱਕਰ ਲਗਾ ਕੇ ਆਓ। ਚੱਕਰ ਲਗਾਉਂਦੇ ਸਮੇਂ ਇਹ ਧਿਆਨ ਰੱਖਿਓ ਕਿ ਇਸ ਕਟੋਰੇ ਦੇ ਵਿੱਚੋਂ, ਲੋਟੇ ਦੇ ਵਿੱਚੋਂ ਇੱਕ ਵੀ ਤੁਪਕਾ ਦੁੱਧ ਦਾ ਧਰਤੀ ਤੇ ਨਹੀਂ ਡੁੱਲਣਾ ਚਾਹੀਦਾ, ਭਾਵ ਇਸ ਕਟੋਰੇ ਦੇ ਵਿੱਚੋਂ ਦੁੱਧ ਨਹੀਂ ਡੁੱਲਣਾ ਚਾਹੀਦਾ।
ਤੇ ਇੱਕ ਜੋਗੀ ਸੱਤ ਵਚਨ ਕਹਿ ਦਿੰਦਾ ਕਿ ਬਾਬਾ ਨਾਨਕਾ, ਮੈਂ ਜ਼ਰੂਰ ਇਸ ਲੋਟੇ ਨੂੰ ਆਪਣੇ ਹੱਥ ਵਿੱਚ ਫੜ ਕੇ ਰੱਖਾਂਗਾ ਤੇ ਪੂਰਾ ਧਿਆਨ ਰੱਖਾਂਗਾ ਕਿ ਇਸ ਲੋਟੇ ਦੇ ਵਿੱਚੋਂ ਇੱਕ ਵੀ ਤੁਪਕਾ ਦੁੱਧ ਦਾ ਧਰਤੀ ਤੇ ਨਹੀਂ ਡਿੱਗਣ ਦਿਆਂਗਾ, ਡੁੱਲਣ ਦਿਆਂਗਾ। ਸੋ ਇਸੇ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨੇ, ਜੋਗੀ ਗੁਰੂ ਨਾਨਕ ਮਹਾਰਾਜ ਜੀ ਤੋਂ ਆਗਿਆ ਲੈ ਕੇ ਹੱਥ ਵਿੱਚੋਂ ਕਟੋਰਾ ਲੋਟਾ ਫੜ ਕੇ ਪੂਰੇ ਬਾਜ਼ਾਰ ਦੇ ਵਿੱਚ ਘੁੰਮ ਕੇ ਜਦੋਂ ਦੋ ਢਾਈ ਘੰਟੇ ਬਾਅਦ ਆਉਂਦਾ ਹੈ ਤਾਂ ਗੁਰੂ ਨਾਨਕ ਮਹਾਰਾਜ ਜੀ ਦੇ ਕੋਲ ਆ ਕੇ ਕਹਿੰਦਾ, ਪਾਤਸ਼ਾਹ ਜੀ ਆਹ ਲਓ ਕਟੋਰਾ। ਗੁਰੂ ਨਾਨਕ ਮਹਾਰਾਜ ਕਹਿੰਦੇ ਇੱਥੇ ਰੱਖ ਦੇ। ਉਹ ਜੋਗੀ ਕਟੋਰੇ ਨੂੰ ਰੱਖ ਦਿੰਦਾ ਤੇ ਗੁਰੂ ਨਾਨਕ ਮਹਾਰਾਜ ਜੀ ਪੁੱਛਣਾ ਕਰਦੇ ਨੇ ਕਿ ਇਹ ਜਿਹੜਾ ਕਟੋਰਾ ਸੀ, ਇਹ ਕਟੋਰੇ ਨੂੰ ਜਦੋਂ ਤੁਸੀਂ ਲੈ ਕੇ ਗਏ ਹੋ, ਕੀ ਇਹਦੇ ਵਿੱਚੋਂ ਇੱਕ ਵੀ ਤੁਪਕਾ ਦੋ ਦੁੱਧ ਸੀ ਇਹਦੇ ਵਿੱਚ, ਉਹ ਥੱਲੇ ਤਾਂ ਨਹੀਂ ਡੁੱਲਿਆ? ਜੋਗੀ ਆਖਦਾ ਜੀ ਨਹੀਂ ਡੁੱਲਿਆ। ਗੁਰੂ ਨਾਨਕ ਮਹਾਰਾਜ ਕਹਿੰਦੇ ਕਿਉਂ ਨਹੀਂ ਡੁੱਲਿਆ? ਤੇ ਉਸ ਜੋਗੀ ਨੇ ਆਖਿਆ, ਗੁਰੂ ਪਾਤਸ਼ਾਹ ਜੀ, ਕਿਉਂਕਿ ਮੈਂ ਆਪਣਾ ਸਾਰਾ ਧਿਆਨ ਇਸ ਲੋਟੇ ਦੇ ਉੱਪਰ ਲਗਾਇਆ ਹੋਇਆ ਸੀ, ਤਾਂ ਕਰਕੇ ਇਸ ਲੋਟੇ ਦੇ ਵਿੱਚੋਂ ਇੱਕ ਵੀ ਦੁੱਧ ਦਾ ਤੁਪਕਾ ਧਰਤੀ ਤੇ ਨਹੀਂ ਡਿੱਗਣ ਦਿੱਤਾ। ਤੇ ਗੁਰੂ ਨਾਨਕ ਮਹਾਰਾਜ ਨੇ ਆਖਿਆ, ਜੋਗੀਓ, ਇਹੀ ਤੁਹਾਡੇ ਸਵਾਲ ਦਾ ਪ੍ਰਸ਼ਨ ਹੈ। ਤੁਸੀਂ ਕਹਿੰਦੇ ਹੋ ਕਿ ਭਟਕਦੇ ਮਨ ਭਟਕਦੇ ਮਨ ਨੂੰ ਕਾਬੂ ਕਿਵੇਂ ਰੱਖਿਆ ਜਾਏ ਤੇ ਇੱਕ ਅਕਾਲ ਪੁਰਖ ਦੇ ਨਾਲ ਕਿਵੇਂ ਜੋੜਿਆ ਜਾਏ, ਇਹੀ ਤੁਹਾਡੇ ਸਵਾਲ ਦਾ ਜਵਾਬ ਹੈ ਜੋ ਤੁਹਾਨੂੰ ਪ੍ਰੈਕਟੀਕਲ ਦੇ ਤੌਰ ਤੇ ਦੱਸਿਆ ਹੈ। ਫਿਰ ਗੁਰੂ ਨਾਨਕ ਮਹਾਰਾਜ ਜੀ ਨੇ ਚੰਗੀ ਤਰ੍ਹਾਂ ਸਮਝਾਇਆ ਕਿ ਜਿਵੇਂ ਇਹ ਜੋਗੀ ਦੇ ਹੱਥ ਵਿੱਚ ਲੋਟਾ ਫੜਿਆ, ਉਹ ਗਲੀਆਂ ਬਾਜ਼ਾਰਾਂ ਦੇ ਵਿੱਚ ਹੁੰਦਾ ਹੋਇਆ ਚੱਕਰ ਲਗਾਉਂਦਾ ਰਿਹਾ, ਪਰ ਉਹਦਾ ਆਪਣਾ ਸਾਰਾ ਧਿਆਨ, ਉਹਦਾ ਆਪਣਾ ਮਨ ਜਿਹੜਾ ਆਲੇ ਦੁਆਲੇ ਬਾਜ਼ਾਰਾਂ ਵਿੱਚ ਖਿੰਡਣ ਦੀ ਥਾਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਰੌਲਾ ਰੱਪਾ ਬਹੁਤ ਪੈਂਦਾ ਸੀ, ਆਉਂਦੇ ਜਾਂਦੇ ਰਾਹੀ ਸਨ, ਉਹਨਾਂ ਸਾਰਿਆਂ ਦੇ ਵਿੱਚੋਂ ਦੀ ਲੰਘ ਕੇ ਇਸ ਜੋਗੀ ਨੇ ਇੱਕ ਵੀ ਦੁੱਧ ਦਾ ਤੁਪਕਾ ਧਰਤੀ ਨਹੀਂ ਤੇ ਇਸ ਕਰਕੇ ਨਹੀਂ ਡੁੱਲਣ ਦਿੱਤਾ ਕਿਉਂਕਿ ਇਹਨਾਂ ਦਾ ਸਾਰਾ ਮਨ, ਇਹਨਾਂ ਦਾ ਸਾਰਾ ਧਿਆਨ ਸਿਰਫ ਤੇ ਸਿਰਫ ਲੋਟੇ ਤੇ ਸੀ। ਹਾਂ, ਆਲੇ ਦੁਆਲੇ ਸ਼ੋਰ ਪੈਂਦਾ ਸੀ, ਲੋਕ ਆਉਂਦੇ ਜਾਂਦੇ ਸੀ, ਇਹਨਾਂ ਨੇ ਧਿਆਨ ਨਹੀਂ ਦਿੱਤਾ ਤੇ ਇਹਨਾਂ ਨੇ ਸਿਰਫ ਤੇ ਸਿਰਫ ਲੋਟੇ ਦੇ ਉੱਤੇ ਆਪਣਾ ਮਨ ਟਿਕਾ ਕੇ ਰੱਖਿਆ ਤੇ ਇੱਕ ਵੀ ਉਹ ਦੁੱਧ ਦੀ ਬੂੰਦ ਜਾਂ ਤੁਪਕਾ ਧਰਤੀ ਤੇ ਨਹੀਂ ਡੁੱਲਣ ਦਿੱਤਾ। ਤੇ ਇਸੇ ਤਰ੍ਹਾਂ ਤੁਸੀਂ ਆਪਣੇ ਮਨ ਨੂੰ ਟਿਕਾ ਸਕਦੇ ਹੋ। ਜਦੋਂ ਤੁਸੀਂ ਇੱਕ ਗੁਰੂ ਦਾ, ਇੱਕ ਅਕਾਲ ਪੁਰਖ ਦਾ ਸ਼ਬਦ ਦਾ ਧਿਆਨ ਧਰੋਗੇ, ਇੱਕ ਅਕਾਲ ਪੁਰਖ ਪਰਮੇਸ਼ਰ ਦਾ ਜਦੋਂ ਤੁਸੀਂ ਧਿਆਨ ਧਰਿਆ, ਜਿਹੜਾ ਤੁਹਾਡਾ ਮਨ ਖਿੰਡਿਆ ਫਿਰਦਾ ਹੈ, ਵਿਸ਼ੇ ਵਿਕਾਰਾਂ ਵੱਲ ਭੱਜਦਾ ਹੈ, ਉਹ ਨਹੀਂ ਦੌੜੇਗਾ, ਉਹ ਵਿਸ਼ੇ ਵਿਕਾਰਾਂ ਵੱਲ ਨਹੀਂ ਭੱਜੇਗਾ, ਕਿਉਂਕਿ ਤੁਹਾਨੂੰ ਗੁਰੂ ਦਾ ਉਪਦੇਸ਼ ਯਾਦ ਆਏਗਾ। ਤੁਹਾਨੂੰ ਪਤਾ ਹੋਏਗਾ ਕਿ ਮੈਂ ਗੁਰੂ ਆਣਾ। ਤੇ ਜਦੋਂ ਅਸੀਂ ਮਾੜੇ ਕਰਮ ਕਰਦੇ ਹਾਂ ਜਾਂ ਮਾੜੇ ਪਾਸੇ ਜਾਂਦੇ ਹਾਂ, ਤਾਂ ਅਸੀਂ ਉਦੋਂ ਜਾਂਦੇ ਹਾਂ ਜਦੋਂ ਸਾਡਾ ਮਨ ਭਟਕਦਾ ਹੈ ਗੁਰੂ ਤੋਂ। ਜਦੋਂ ਸਾਡਾ ਮਨ ਗੁਰੂ ਦੇ ਨਾਲ ਜੁੜ ਗਿਆ, ਮਨ ਤੂੰ ਜੋਤ ਸਰੂਪ ਹੈ ਉਹ ਬਣ ਗਿਆ, ਤਾਂ ਸਾਡਾ ਜਿਹੜਾ ਖਿੰਡਿਆ ਹੋਇਆ ਮਨ ਜਿਹੜਾ ਉਹ ਇੱਕ ਜਗ੍ਹਾ ਤੇ ਆ ਜਾਏਗਾ, ਭਟਕੇਗਾ ਨਹੀਂ। ਤੇ ਜਦੋਂ ਭਟਕੇਗਾ ਨਹੀਂ, ਇੱਕ ਗੁਰੂ ਦੇ ਨਾਲ, ਇੱਕ ਅਕਾਲ ਪੁਰਖ ਦੇ ਨਾਲ ਜੁੜ ਵੀ ਜਾਏਗਾ ਤੇ ਸਾਡਾ ਮਨ ਸਾਡੇ ਹੀ ਕਾਬੂ ਆ ਜਾਏਗਾ। ਇਸ ਤਰ੍ਹਾਂ ਜੋਗੀਆਂ ਨੇ ਸਤਿਗੁਰਾਂ ਤੋਂ ਇਹ ਪਾਵਨ ਸਵਾਲ ਦਾ ਜਵਾਬ ਪੁੱਛ ਕੇ ਉੱਤਰ ਮੰਗਿਆ ਤੇ ਗੁਰੂ ਨਾਨਕ ਮਹਾਰਾਜ ਜੀ ਨੇ ਤਸੱਲੀ ਬਖਸ਼ ਇਸ ਤਰ੍ਹਾਂ ਜਵਾਬ ਦਿੱਤਾ ਸੀ। ਸੋ ਗੁਰੂ ਪਿਆਰਿਓ, ਸਾਨੂੰ ਵੀ ਬੜੀ ਵਧੀਆ ਸਿੱਖਿਆ ਮਿਲਦੀ ਹੈ। ਅਸੀਂ ਆਪਣੇ ਘਰਾਂ ਵਿੱਚ ਰਹਿੰਦੇ ਹਾਂ, ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਜਦੋਂ ਅਸੀਂ ਗੁਰੂ ਦੇ ਸ਼ਬਦ ਦਾ ਧਿਆਨ ਕਰਾਂਗੇ, ਗੁਰੂ ਦੇ ਸ਼ਬਦ ਦਾ ਮਤਲਬ ਜੋ ਸਾਨੂੰ ਸਤਿਗੁਰ ਉਪਦੇਸ਼ ਕਰਦੇ ਨੇ, ਜਿਵੇਂ ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਕਿਸੇ ਨੂੰ ਲੁੱਟਣਾ ਨਹੀਂ, ਕਿਸੇ ਨੂੰ ਮਾਰਨਾ ਨਹੀਂ, ਕਿਸੇ ਦਾ ਹੱਕ ਨਹੀਂ ਖਾਣਾ, ਬੁਰਾ ਨਹੀਂ ਦੇਖਣਾ, ਬੁਰਾ ਨਹੀਂ ਬੋਲਣਾ, ਬੁਰਾ ਨਹੀਂ ਸੁਣਨਾ, ਬੁਰੇ ਰਾਹੇ ਨਹੀਂ ਜਾਣਾ, ਨਸ਼ੇ ਆਦਿ ਤੋਂ ਅਸੀਂ ਬਚ ਕੇ ਰਹਿਣਾ, ਇਹ ਸਾਰੇ ਗੁਰੂ ਦੇ ਉਪਦੇਸ਼ ਨੇ। ਜਦੋਂ ਅਸੀਂ ਇਹਨਾਂ ਗੁਰੂ ਦੇ ਉਪਦੇਸ਼ਾਂ ਨੂੰ ਆਪਣੇ ਧਿਆਨ ਦੇ ਵਿੱਚ ਰੱਖਾਂਗੇ, ਕੋਈ ਸਾਡੇ ਸਾਹਮਣੇ ਇੱਕ ਛੱਡੋ, ਵੀਹ ਛੱਡੋ, ਸੌ ਸ਼ਰਾਬ ਦਾ ਠੇਕਾ ਆ ਜਾਵੇ, ਅਸੀਂ ਨਹੀਂ ਜਾਵਾਂਗੇ, ਕਿਉਂਕਿ ਸਾਡੇ ਮਨ ਦੇ ਵਿੱਚ ਗੁਰੂ ਦਾ ਉਹ ਗਿਆਨ ਹੈ ਜਿਸ ਸ਼ਬਦ ਦੇ ਵਿੱਚ ਸਾਡੇ ਸਤਿਗੁਰਾਂ ਨੇ ਆਖਿਆ ਕਿ ਭਾਈ ਇਹ ਨਸ਼ਾ ਤਾਂ ਨਹੀਂ ਕਰਨਾ, ਇਹ ਸ਼ਰਾਬ ਤਾਂ ਨਹੀਂ ਪੀਣੀ। ਸੁਰਸਰੀ ਸਲਲ ਕਿਤਰ ਕਿਰਤ ਬਾਰਨੀ ਰੇ, ਸੰਤ ਜਨ ਨਹੀਂ ਕਰਤ ਪਾਨੰ। ਰੱਬ ਦੇ ਪਿਆਰੇ ਭਾਵੇਂ ਗੰਗਾ ਦੇ ਜਲ ਦੀ ਕਿਉਂ ਨਾ ਸ਼ਰਾਬ ਬਣਾਈ ਹੋਵੇ, ਉਹ ਵੀ ਨਹੀਂ ਪੀਂਦੇ। ਨਸ਼ਿਆਂ ਤੋਂ ਅਸੀਂ ਬਚ ਜਾਵਾਂਗੇ। ਉਦੋਂ ਬਚਾਂਗੇ ਜਦੋਂ ਗੁਰੂ ਦੇ ਸ਼ਬਦ ਵੱਲ, ਗੁਰੂ ਦੇ ਦਿੱਤਾ ਉਪਦੇਸ਼ਾਂ ਵੱਲ ਅਸੀਂ ਪੂਰਾ ਕੇਂਦਰਿਤ ਹੋਵਾਂਗੇ, ਆਪਣੇ ਮਨ ਨੂੰ ਟਿਕਾਵਾਂਗੇ। ਜਦੋਂ ਅਸੀਂ ਗੁਰੂ ਦੇ ਦਿੱਤੇ ਹੋਏ ਉਪਦੇਸ਼ਾਂ ਵੱਲ ਮਨ ਨੂੰ ਟਿਕਾ ਲਿਆ ਤਾਂ ਸਾਰੇ ਪਾਸੇ ਜਿੱਧਰ ਵੀ ਸਾਡਾ ਮਨ ਭਟਕਦਾ, ਭਾਵੇਂ ਨਸ਼ਿਆਂ ਵੱਲ, ਭਾਵੇਂ ਬੁਰੇ ਵਿਕਾਰਾਂ ਵੱਲ, ਭਾਵੇਂ ਹੋਰ ਕੁਰੀਤੀਆਂ ਵੱਲ ਭੱਜਦਾ ਹੈ, ਸਾਰੇ ਪਾਸਿਓਂ ਹਟ ਕੇ ਇੱਕ ਗੁਰੂ ਦੇ ਨਾਲ ਜੁੜ ਜਾਏਗਾ। ਜਿਵੇਂ ਜੋਗੀਆਂ ਨੂੰ ਉਪਦੇਸ਼ ਦਿੱਤਾ ਸਤਿਗੁਰਾਂ ਨੇ, ਇਹ ਸਾਨੂੰ ਸਾਰੀ ਮਨੁੱਖਤਾ ਨੂੰ, ਕਾਇਨਾਤ ਨੂੰ ਉਪਦੇਸ਼ ਦਿੱਤਾ ਹੈ। ਸੋ ਗੁਰੂ ਪਿਆਰੋ, ਇਸ ਤਰ੍ਹਾਂ ਸਾਡਾ ਮਨ ਕਾਬੂ ਦੇ ਵਿੱਚ ਵੀ ਆ ਜਾਏਗਾ ਤੇ ਇੱਕ ਅਕਾਲ ਪੁਰਖ ਗੁਰੂ ਦੇ ਨਾਲ ਜੁੜ ਵੀ ਜਾਏਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵੀਡੀਓ ਦੇ ਵਿੱਚ ਅਗਲਾ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਸੋ ਬੇਨਤੀ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸੰਗਤਾਂ ਤੱਕ ਪਹੁੰਚਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।